Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ The Punjab Live। ਆਟਾ, ਲੂਣ ਤੇ ਪਾਣੀ, ਇਹ ਤਿੰਨ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਵ ਲੈ ਕੇ ਆ ਸਕਦੀਆਂ ਨੇ। ਵੇਖੋ, ਸਬਜ਼ੀ ਜਾਂ ਫਿਰ ਆਟੇ ਵਿੱਚ ਚੁੰਡੀ ਲੂਣ ਦੀ ਨਾ ਹੋਵੇ ਤਾਂ ਸਾਰਾ ਕੁਝ ਬੇਸਵਾਦਾ ਹੋ ਜਾਂਦਾ, ਪਰ ਇਹ ਚੁੰਡੀ ਲੂਣ ਵਿੱਚ ਹੋਵੇ ਤੇ ਸਾਰਾ ਕੁਝ ਸਵਾਦਲਾ ਲੱਗਣ ਲੱਗ ਜਾਂਦਾ। ਅੱਜ ਆਪਾਂ ਆਟਾ, ਲੂਣ ਤੇ ਪਾਣੀ, ਇਹਨਾਂ ਤਿੰਨਾਂ ਦੀ ਇੱਕ ਜੁਗਤ ਦਾ ਵਰਣਨ ਕਰਨ ਲੱਗੇ ਹਾਂ, ਜਿਸ ਦੇ ਨਾਲ ਜ਼ਿੰਦਗੀ ਦੇ ਵਿੱਚ ਇੰਨਾ ਬਦਲਾਵ ਆਏਗਾ ਕਿ ਹਰ ਤਰ੍ਹਾਂ ਦਾ ਰੋਗ ਤੇ ਦਲਿੱਦਰ ਘਰੋਂ ਦੋਹਾਂ ਦੂਰ ਹੋ ਜਾਏਗਾ। ਆਪਣੀ ਧਰਤੀ ਉੱਤੇ ਨਾ 108 ਤਰ੍ਹਾਂ ਦੇ ਖਣਿਜ ਨੇ, ਜਿਸ ਵਿੱਚੋਂ ਸਰੀਰ ਨੂੰ 84 ਤਰ੍ਹਾਂ ਦੇ ਖਣਿਜ ਚਾਹੀਦੇ ਹੁੰਦੇ ਨੇ। ਖਣਿਜ ਨੂੰ ਆਯੁਰਵੇਦ ਦੀ ਭਾਸ਼ਾ ਦੇ ਵਿੱਚ ਲੂਣ ਹੀ ਕਹਿੰਦੇ ਨੇ ਤੇ ਇਸ ਦੀ ਸਹੀ ਵਰਤੋਂ ਨਾਲ ਆਪਾਂ ਆਪਣੇ ਸਰੀਰ ਨੂੰ ਕਈ ਤਰ੍ਹਾਂ ਦੇ ਰੋਗਾਂ ਤੋਂ ਬਚਾ ਸਕਦੇ ਹਾਂ ਤੇ ਧਨ ਸੰਬੰਧੀ ਪਰੇਸ਼ਾਨੀਆਂ ਦੂਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੋ ਆਪਣੇ ਘਰਾਂ ਦੇ ਵਿੱਚ ਹਰ ਇੱਕ ਨੂੰ ਹੈ ਹੀ ਹੈ ਵੇ, ਉਹ ਹੈ ਬੀਪੀ ਦੇ ਰੋਗ। ਜਿਨ੍ਹਾਂ ਦਾ ਬੀਪੀ ਵੱਧ ਹੈ ਜਾਂ ਕਈ ਵਾਰ ਇੰਨਾ ਹਾਈ ਹੋ ਜਾਂਦਾ ਹੈ ਕਿ ਉਹ ਮੰਜੇ ਤੇ ਹੀ ਪੈ ਜਾਂਦਾ ਹੈ। ਜਿਸ ਕਿਸੇ ਦਾ ਵੀ ਬੀਪੀ ਹਾਈ ਹੁੰਦਾ, ਸੇਦਾ ਨਮਕ ਸਭ ਨੂੰ ਪਤਾ ਹੈ ਵੀ ਕੀ ਹੁੰਦਾ। ਉਹ ਸਵੇਰੇ ਉੱਠਣ ਸਾਰ ਖਾਲੀ ਪੇਟ ਸਿਰਫ ਇੱਕ ਚੁੰਡੀ ਲੂਣ ਦੀ ਲੈਣੀ ਹੈ। ਆਪਣੇ ਜਿਹੜਾ ਅੰਗੂਠਾ ਹੈ ਤੇ ਨਾਲ ਵਾਲੀ ਉਂਗਲ ਤੇ ਜਿਹੜਾ ਚੁੰਡੀ ਭਰੋਗੇ, ਜਿੰਨਾ ਵਿੱਚ ਆ ਜੇ ਸਿਰਫ ਓਨਾ ਕੁ, ਓਨਾ ਚੁੱਕ ਕੇ ਤੇ ਆਪਣੀ ਜੀਭ ਦੇ ਉੱਤੇ ਰੱਖ ਲਓ। ਇੱਕ ਪਾਸੇ ਥੋੜਾ ਜਿਹਾ ਕੋਸਾ ਕਰਕੇ ਇੱਕ ਗਲਾਸ ਪਾਣੀ ਰੱਖ ਲਓ। ਜਦੋਂ ਉਹ ਲੂਣ ਜੀਭ ਦੇ ਉੱਤੇ ਖੁਰਨ ਲੱਗ ਜੇ, ਉਸ ਤੋਂ ਬਾਅਦ ਉਹ ਕੋਸਾ ਪਾਣੀ ਤੁਸੀਂ ਪੀ ਲੈਣਾ। ਸਵੇਰੇ ਉੱਠ ਕੇ ਸਿਰਫ ਖਾਲੀ ਪੇਟ ਕਰਨਾ। ਜਿਨ੍ਹਾਂ ਦਾ ਬੀਪੀ ਬੜਾ ਜ਼ਿਆਦਾ ਵੱਧ ਹੈ, ਉਹ ਇਹਦੇ ਨਾਲ ਠੀਕ ਹੋ ਜਾਵੇਗਾ। ਹੁਣ ਦੂਜੀ ਗੱਲ ਕਰਦੇ ਹਾਂ। ਕਈ ਵਾਰ ਆਪਣੇ ਘਰਾਂ ਦੇ ਵਿੱਚ ਕਿਸੇ ਦਾ ਬੀਪੀ ਬੜਾ ਜ਼ਿਆਦਾ ਘਟਦਾ, ਕਈ ਵਾਰ ਐਵੇਂ ਹੁੰਦਾ ਵੀ ਲੱਤਾਂ ਤੱਕ ਕੰਬਣ ਲੱਗ ਜਾਂਦੀਆਂ ਨੇ, ਫਿਰ ਉਹਨੂੰ ਐਵੇਂ ਲੱਗਦਾ ਵੀ ਜਿਵੇਂ ਮੇਰੇ ਪ੍ਰਾਣ ਹੀ ਜਾਣ ਵਾਲੇ ਹੋਣ। ਭਾਵ ਜਿਨ੍ਹਾਂ ਦਾ ਵੀ ਬੀਪੀ ਘਟਦਾ, ਹੁਣ ਉਹਨਾਂ ਕੀ ਕਰਨਾ? ਉਹਨਾਂ ਸਾਦਾ ਪਾਣੀ ਲੈਣਾ, ਭਾਵੇਂ ਘੜੇ ਵਿੱਚੋਂ, ਹੁਣ ਜਿਵੇਂ ਸਿਆਲ ਨੇ ਤੇ ਸਿੱਧਾ ਹੀ ਪਾਣੀ ਜਿਹੜਾ ਆਪਣਾ ਆਪਾਂ ਭਰਿਆ ਹੁੰਦਾ, ਉਹਦੇ ਵਿੱਚੋਂ ਇੱਕ ਗਲਾਸ ਜਾਂ ਅੱਧਾ ਗਲਾਸ ਤੁਸੀਂ ਪਾਣੀ ਲੈ ਲਓ। ਚਮਚ ਦਾ ਚੌਥਾ ਹਿੱਸਾ ਜਿਹੜਾ ਹੈ ਨਾ, ਉਹ ਸੇਦਾ ਲੂਣ ਦਾ ਲੈ ਕੇ ਉਸ ਪਾਣੀ ਦੇ ਵਿੱਚ ਪਾਣਾ। ਉਸ ਪਾਣੀ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਅੱਧਾ ਮਿੰਟ ਉਹਨੂੰ ਖੋਰ ਲਓ। ਉਸ ਤੋਂ ਬਾਅਦ ਪਾਣੀ ਜਿਹੜਾ ਨਾ ਉਹਦੇ ਵਿੱਚ ਖੋਰ ਕੇ, ਘੋਲ ਕੇ ਉਹਨੂੰ ਤੁਸੀਂ ਪੀਣਾ। ਜਿਸ ਦਾ ਬੀਪੀ ਲੋ ਰਹਿੰਦਾ, ਉਹ ਦਿਨ ਵਿੱਚ ਨਾ ਦੋ ਵਾਰ ਲਵੋ। ਹੁਣ ਕਿਹੜੇ ਕਿਹੜੇ ਸਮੇਂ ਲੈਣਾ? ਇੱਕ ਤੇ ਸਵੇਰੇ ਤੁਸੀਂ ਖਾਲੀ ਪੇਟ ਲੈਣਾ, ਇੱਕ ਸ਼ਾਮੀ 6 ਕੁ ਵਜੇ ਤੁਸੀਂ ਇਸ ਨੂੰ ਪੀ ਸਕਦੇ ਹੋ। ਦੋ ਸਮੇਂ, ਇੱਕ ਖਾਲੀ ਪੇਟ ਸਵੇਰੇ ਅਤੇ ਸ਼ਾਮ ਨੂੰ 6 ਕੁ ਵਜੇ। ਪਰ ਗਰਮੀਆਂ ਦੇ ਵਿੱਚ ਤੁਸੀਂ 6 ਵਜੇ ਦੀ ਬਜਾਏ ਇਹਨੂੰ 12 ਤੋਂ 1 ਵਜੇ ਲੈ ਸਕਦੇ ਹੋ। ਜਿਵੇਂ ਹੁਣ ਸਿਆਲ ਆਉਣ ਵਾਲੇ ਆ, ਤਾਂ ਤੁਸੀਂ ਇਸ ਨੂੰ ਜਿਹੜਾ ਉਹ ਸ਼ਾਮੀ 6 ਵਜੇ ਹੀ ਲਵੋ। ਇਹਦੇ ਨਾਲ ਕੀ ਹੋਏਗਾ ਕਿ ਜਿਹੜਾ ਬਲੱਡ ਸਰਕੂਲੇਸ਼ਨ ਹੈ, ਉਹ ਇਹਦੇ ਨਾਲ ਬਿਲਕੁਲ ਸਹੀ ਹੋ ਜਾਵੇਗਾ ਤੇ ਬੀਪੀ ਜਿਹੜਾ ਤੁਹਾਡਾ ਜਿਹੜਾ ਘਟਦਾ, ਉਹ ਇਹਦੇ ਨਾਲ ਘਟੇਗਾ ਨਹੀਂ।
ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ BP ਹੈ ਉਹ ਵੱਧਦਾ ਕਿਉਂ ਹੈ। ਜਿਹੜਾ BP ਹੈ ਨਾ, ਉਹ ਆਪਣੇ ਸਰੀਰ ਦੇ ਵਿੱਚ ਜਿਹੜਾ ਤੇਜ਼ਾਬ ਹੈ, ਐਸਿਡ ਹੁੰਦਾ ਹੈ ਨਾ, ਉਹਦੇ ਕਰਕੇ ਵੱਧਦਾ। ਜਦੋਂ ਆਪਾਂ ਆਪਣੀ ਜੀਭ ਦੇ ਉੱਤੇ ਇੱਕ ਚੁੰਡੀ ਉਹ ਲੂਣ ਰੱਖਾਂਗੇ, ਨਾਲ ਕੋਸਾ ਪਾਣੀ ਪੀਆਂਗੇ, ਜੋ ਵੀ ਗੰਦਾ ਤੇਜ਼ਾਬ ਹੈ ਉਹ ਮਲ ਦੇ ਰੂਪ ਵਿੱਚ ਸਰੀਰ ਤੋਂ ਬਾਹਰ ਆ ਜਾਵੇਗਾ। ਲੂਣ ਲੈਣਾ ਹੈ ਸੇਧਾ ਨਮਕ। ਸੇਧਾ ਨਮਕ ਭਾਵੇਂ ਤੇ ਪੀਸਿਆ ਲੈ ਆਓ ਤੇ ਭਾਵੇਂ ਤੁਸੀਂ ਜਿਹੜਾ ਹੈ ਉਹਨੂੰ ਘਰ ਲਿਆ ਕੇ ਤੇ ਪੀ ਲਓ। ਹੁਣ ਵੇਖੋ, ਆਪਾਂ ਨਾ ਸਾਰੇ ਜਣੇ ਰੋਟੀ ਖਾਂਦੇ ਹਾਂ, ਖਾਂਦੇ ਹਾਂ ਨਾ, ਕੋਈ ਐਸਾ ਘਰ ਨਹੀਂ ਜਿਹੜਾ ਨਾ ਖਾਂਦਾ ਹੋਵੇ। ਕਈ ਘਰਾਂ ਵਿੱਚ ਤੇ ਤਿੰਨ ਵੇਲੇ ਵੀ ਰੋਟੀ ਪੱਕਦੀ। ਪਰ ਜਿਹੜੀ ਆਪਾਂ ਇਹ ਰੋਟੀ ਖਾਂਦੇ ਹਾਂ ਨਾ ਕੱਲੀ ਕਣਕ ਦੀ, ਇਹ ਆਪਣੇ ਲਈ ਜਿਹੜੀ ਜ਼ਿਆਦਾ ਫਾਇਦੇਮੰਦ ਨਹੀਂ ਹੈਗੀ। ਹਮੇਸ਼ਾ ਆਪਾਂ ਨੂੰ ਵਿੱਚ ਜਵਾਰ ਹੋ ਗਿਆ ਤੇ ਵਿੱਚ ਛੋਲੇ ਹੋ ਗਏ, ਇਹ ਸਾਰੀਆਂ ਚੀਜ਼ਾਂ, ਬਾਜਰਾ ਹੋ ਗਿਆ, ਇਹ ਸਾਰੇ ਮਿਲਾ ਕੇ ਨਾ ਫਿਰ ਰੋਟੀ ਖਾਣੀ ਚਾਹੀਦੀ, ਪਰ ਆਪਾਂ ਖਾਂਦੇ ਨਹੀਂ। ਪਰ ਉਹਦੇ ਲਈ ਆਪਾਂ ਨੂੰ ਕੀ ਕਰਨਾ ਪਵੇਗਾ? ਉਹਦੇ ਲਈ ਤੁਸੀਂ ਕੀ ਕਰਨਾ ਹੈ ਵੀ ਘਰ 'ਚ ਜੇ ਚਾਰ ਜੀਅ ਹੋ, ਜਿੰਨਾ ਤੁਸੀਂ ਆਟਾ ਲਿਆ ਚਾਰ ਜੀਆਂ ਲਈ, ਉਹਦੇ ਵਿੱਚ ਅੱਧਾ ਚਮਚ ਤੁਸੀਂ ਸੇਧਾ ਲੂਣ ਦਾ ਪਾਉਣਾ ਤੇ ਕੀ ਕਰਨਾ ਹੈ, ਉਹਦੇ ਵਿੱਚ 5 ਮਿਲੀਗ੍ਰਾਮ ਦੇਸੀ ਗਾਂ ਹੁੰਦੀਆਂ ਨੇ ਨਾ, ਉਹਦਾ ਜਿਹੜਾ ਉਹ ਤੁਸੀਂ ਘਿਓ ਪਾਉਣਾ। ਆਟੇ ਦੇ ਵਿੱਚ ਇਹ ਚੀਜ਼ਾਂ ਰਲਾ ਕੇ ਫਿਰ ਤੁਸੀਂ ਇਸ ਨੂੰ ਗੁੰਨਣਾ। ਆਟਾ ਹਮੇਸ਼ਾ ਓਨਾ ਹੀ ਗੁੰਨੋ ਜਿੰਨਾ ਇੱਕ ਸਮੇਂ ਤੁਹਾਡਾ ਪ੍ਰਸ਼ਾਦਾ ਪਾਣੀ ਬਣ ਜਾਏ। ਬੇਹਾ ਆਟਾ ਕਦੇ ਨਾ ਵਰਤੋ। ਜਦੋਂ ਤੁਸੀਂ ਇਸ ਤਰ੍ਹਾਂ ਆਟਾ ਬਣਾ ਕੇ ਤੇ ਉਹਦੀ ਰੋਟੀ ਪਕਾਓਗੇ, ਇਹਦੇ ਨਾਲ ਤੁਹਾਡਾ ਅੰਦਰ ਬਹੁਤ ਮਜ਼ਬੂਤ ਹੋ ਜਾਏਗਾ। ਜੋ ਵੀ ਚਾਹੁੰਦਾ ਵੀ ਉਹਦੇ ਜਵਾਕ ਬਿਮਾਰ ਨਾ ਰਹਿਣ, ਲੰਬੀ ਉਮਰ ਹੋਵੇ, ਤਿੱਖਣ ਬੁੱਧੀ ਵਾਲੇ ਹੋਣ, ਤਾਂ ਉਹ ਇਸ ਤਰ੍ਹਾਂ ਆਟਾ ਗੁੰਨੋ। ਜਿੰਨਾ ਚਾਰ ਜੀਆਂ ਦਾ ਆਟਾ ਓਨਾ ਲੈ ਲਿਆ, ਉਹ 'ਚ ਅੱਧਾ ਚਮਚ ਤੁਸੀਂ ਸੇਧਾ ਲੂਣ ਦਾ ਪਾਉਣਾ ਤੇ 5 ਮਿਲੀਗ੍ਰਾਮ ਦੇਸੀ ਗਾਂ ਦਾ ਤੁਸੀਂ ਵਿੱਚ ਘਿਓ ਪਾਉਣਾ। ਉਹਨੂੰ ਚੰਗੀ ਤਰ੍ਹਾਂ ਗੁੰਨ ਕੇ ਅੱਧਾ ਘੰਟਾ ਰੱਖ ਦਿਓ। ਉਸ ਤੋਂ ਬਾਅਦ ਤੁਸੀਂ ਉਹਦੀ ਰੋਟੀ ਬਣਾਉਣੀ ਹੈ। ਇਹਦੇ ਨਾਲ ਅੰਦਰ ਡਾਈਜੈਸ਼ਨ ਸਿਸਟਮ ਇੰਨਾ ਮਜ਼ਬੂਤ ਹੋ ਜਾਏਗਾ, ਜਿਹੜੇ ਕਹਿੰਦੇ ਨਾ ਕਬਜ਼ ਹੈ ਸਾਨੂੰ, ਉਹ ਤਾਂ ਰਵੇਗੀ ਹੀ ਨਹੀਂ ਇਹਦੇ ਨਾਲ ਜਿਹੜੀ ਆਪਾਂ। ਤੇ ਦੂਜੀ ਗੱਲ ਜੋ ਸਭ ਤੋਂ ਜ਼ਰੂਰੀ ਹੈ, ਆਪਾਂ ਨਾ ਹਮੇਸ਼ਾ ਜਿਹੜੀ ਰੋਟੀ ਖਾਣੀ ਹੈ ਨਾ, ਉਹਦੀਆਂ ਛੋਟੀਆਂ-ਛੋਟੀਆਂ ਗਰਾਈਆਂ ਖਾਣੀਆਂ ਨੇ। ਆਯੁਰਵੇਦ ਪਤਾ ਕੀ ਕਹਿੰਦਾ? ਗਰਾਈ ਐਡੀ ਕੁ ਹੋਣੀ ਚਾਹੀਦੀ ਜਿੱਡਾ ਉਂਗਲੀ ਦਾ ਪੋਟਾ ਹੈ। ਇਸ ਕਰਕੇ ਹਮੇਸ਼ਾ ਛੋਟੀਆਂ ਗਰਾਈਆਂ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਚਿੱਥੋ। ਜਦੋਂ ਐਵੇਂ ਕਰੋਗੇ ਤਾਂ ਤੁਹਾਡਾ ਜਿਹੜਾ ਸਰੀਰ ਹੈ ਨਾ, ਉਹ ਬਹੁਤ ਜ਼ਿਆਦਾ ਜਿਹੜਾ ਨਰੋਇਆ ਰਹੇਗਾ। ਜੋ ਵੀ ਆਪਣੇ ਬੱਚਿਆਂ ਦਾ ਭਲਾ ਚਾਹੁੰਦੇ ਨੇ ਨਾ, ਉਹ ਤਾਂ ਅੱਜ ਤੋਂ ਐਵੇਂ ਕਰਨਾ ਆਰੰਭ ਕਰ ਦਿਓ। ਪਰ ਜੇ ਤੁਸੀਂ ਭਾਵ ਏਡੀਆਂ ਛੋਟੀਆਂ ਗਰਾਈਆਂ ਨਹੀਂ ਕਰਦੇ, ਤਾਂ ਫਿਰ ਲੂਣ ਤੇ ਘਿਓ ਪਾ ਕੇ ਹੀ ਐਵੇਂ ਆਟਾ ਗੁੰਨੋ। ਭਾਵੇਂ ਘੱਟ ਵੀ ਚਿੱਥੋਗੇ ਨਾ, ਤਾਂ ਵੀ ਸਰੀਰ ਸਹੀ ਸਹੀ ਰਹੇਗਾ। ਇਸ ਨਾਲ ਜਿਹੜੀ ਰੋਟੀ ਜਦੋਂ ਅੰਦਰ ਜਾਏਗੀ, ਉਹ ਛੇਤੀ ਗਲੇਗੀ ਤੇ ਤੇਜ਼ਾਬ ਨਹੀਂ ਬਣੇਗਾ, ਸਰੀਰ ਮਜ਼ਬੂਤ ਹੋਵੇਗਾ, ਰੋਟੀ ਛੇਤੀ ਪਚੇਗੀ, ਗੈਸ ਨਹੀਂ ਬਣੇਗੀ, ਢਿੱਡ ਨਹੀਂ ਵਧੇਗਾ, ਜਿਹੜੀ ਕਬਜ਼ ਆ ਉਹਦੀ ਦਿੱਕਤ ਨਹੀਂ ਹੋਵੇਗੀ, ਨਸਾਂ ਨੂੰ ਉਹ ਰੋਟੀ ਜਿਹੜੀ ਹੈ ਉਹਦਾ ਛੇਤੀ ਖੂਨ ਬਣੇਗਾ ਤੇ ਸਰੀਰ 'ਚ ਦੌਰਾ ਕਰੇਗਾ ਤੇ ਕਿਸੇ ਤਰ੍ਹਾਂ ਦਾ ਫਿਰ ਦੁੱਖ ਜਿਹੜਾ ਸਰੀਰ ਨੂੰ ਉਹ ਨਹੀਂ ਹੋਵੇਗਾ। ਅਗਲੀ ਗੱਲ ਜੋ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸਾਰਿਆਂ ਦੇ ਲਈ, ਆਪਾਂ ਹਰ ਕੋਈ ਨਹਾਉਂਦੇ ਹਾਂ, ਗਰਮੀਆਂ 'ਚ ਕੋਈ 2 ਵਾਰ ਨਹਾਉਂਦਾ, ਸਿਆਲਾਂ ਵਿੱਚ ਇੱਕ ਵਾਰ ਨਹਾਉਂਦਾ। ਆਪਾਂ ਨਹਾਉਣ ਸਮੇਂ ਕਰਨਾ ਕੀ ਹੈ? ਜਿਹੜਾ ਆਹ ਹੀ ਲੂਣ ਹੈ, ਸਾਰੇ ਬਾਲਟੀ ਭਰ ਕੇ ਪਾਣੀ ਨਾਲ ਨਹਾਉਂਦੇ ਹੀ ਨੇ। ਪਾਣੀ ਜਿਹੜਾ ਬਾਲਟੀ ਹੈ ਉਹ ਲਗਭਗ 20 ਕੁ ਲੀਟਰ ਦੀ ਹੋਵੇਗੀ, ਇੰਨੇ ਦੀ ਹੋਵੇਗੀ ਨਾ ਸਾਰਿਆਂ ਘਰ। ਇਹਦੇ ਵਿੱਚ ਆਪਾਂ ਕੀ ਕਰਨਾ ਹੈ ਵੀ ਜਿਹੜਾ ਲੂਣ ਹੈ ਨਾ, ਚਮਚ ਕੁ ਹੋਏਗਾ ਜਾਂ ਅੱਧਾ ਚਮਚ, 5 ਕੁ ਗ੍ਰਾਮ ਦੀ ਤੁਸੀਂ ਮਿਣ ਲੈਣਾ ਵੀ 5 ਗ੍ਰਾਮ ਇੰਨਾ ਕੁ ਹੁੰਦਾ। ਉਹ ਸੇਦਾ ਲੂਣ ਪਾਣੀ ਦੇ ਵਿੱਚ ਪਾ ਲੈਣਾ, ਭਾਵੇਂ ਗੁਣਗੁਣਾ ਜਿਹਾ ਪਾਣੀ ਹੋਵੇ ਨਾ, ਉਹਦੇ ਵਿੱਚ ਪਾ ਲੈਣਾ। ਤਾਜ਼ਾ ਪਾਣੀ, ਹਮੇਸ਼ਾ ਤਾਜ਼ੇ ਪਾਣੀ ਨਾਲ ਨਹਾਉਣਾ ਚਾਹੀਦਾ। ਜਦੋਂ ਵਿੱਚ ਪਾ ਲਓਗੇ, ਉਹਨੂੰ ਹੱਥ ਨਾਲ ਨਾ ਚੰਗੀ ਤਰ੍ਹਾਂ ਖੋਰ ਲਿਓ। ਉਸ ਤੋਂ ਬਾਅਦ ਉਸ ਪਾਣੀ ਦੇ ਨਾਲ ਆਪਣੇ ਬੱਚਿਆਂ ਨੂੰ ਵੀ ਤੇ ਆਪ ਵੀ ਨਹਾਉਣਾ। ਜਦੋਂ ਇਹ ਪਾਣੀ ਦਾ ਨਾਲ ਨਹਾ ਲਿਆ ਨਾ, ਉਸ ਤੋਂ ਬਾਅਦ ਸਰੀਰ ਦੇ ਉੱਤੇ ਨਾਰੀਅਲ ਤੇਲ ਜ਼ਰੂਰ ਲਗਾਓ। ਇੱਕ ਤਾਂ ਇਹਦੇ ਨਾਲ ਨਾ ਤਾਂ ਕੋਈ ਚਮੜੀ ਰੋਗ ਹੋਏਗਾ, ਨਾ ਹੀ ਖਾਰਿਸ਼ ਹੋਏਗੀ, ਨਾ ਹੀ ਤੁਹਾਡੇ ਜਿਹੜੇ ਸਰੀਰ ਹੈ ਨਾ ਕਦੀ ਥੱਕਿਆ ਮਹਿਸੂਸ ਕਰੇਗਾ, ਨਾ ਹੀ ਸਰੀਰ ਦੇ ਜਿਨ੍ਹਾਂ ਦਾ ਬੜਾ ਜ਼ਿਆਦਾ ਸਿਰ ਦੁਖਦਾ, ਨਾ ਹੀ ਉਹ ਦਿੱਕਤ ਆਏਗੀ। ਜੋ ਵੀ ਤੁਸੀਂ ਇਸ ਤਰ੍ਹਾਂ ਨਹਾਉਂਦੇ ਹੋ, ਇਹਦੇ ਨਾਲ ਤੁਹਾਡਾ ਸਰੀਰ ਬੜਾ ਜ਼ਿਆਦਾ ਸਵਸਥ ਰਹੇਗਾ, ਕਈ ਤਰ੍ਹਾਂ ਦੇ ਰੋਗਾਂ ਤੋਂ ਤੁਸੀਂ ਬਚ ਜਾਓਗੇ। ਜਿਸ ਨੂੰ ਕਿਸੇ ਦਿਨ ਐਵੇਂ ਲੱਗਦਾ ਵੀ ਅੱਜ ਮੈਨੂੰ ਸਰੀਰ ਨੂੰ ਭੰਨ ਤੋੜ ਹੋਈ ਪਈ ਹੈ, ਸਰੀਰ ਬੜਾ ਜ਼ਿਆਦਾ ਥੱਕਿਆ ਟੁੱਟਿਆ ਪਿਆ, ਉਹ ਤੁਸੀਂ ਐਵੇਂ ਇਸ ਪਾਣੀ ਦੇ ਨਾਲ ਨਹਾਉਣਾ। ਆਪਣੇ ਬੱਚਿਆਂ ਨੂੰ ਵੀ ਇਸ ਪਾਣੀ ਦੇ ਨਾਲ ਰੋਜ਼ ਨਹਾਓ। ਉੱਤੋਂ ਤੁਸੀਂ ਨਾਰੀਅਲ ਤੇਲ ਦੀ ਮਸਾਜ ਕਰੋ। ਇੱਕ ਤੇ ਜਿਹੜੀਆਂ ਹੱਡੀਆਂ ਜਿਹੜੀਆਂ ਟਕ ਟਕ ਕਰਦੀਆਂ ਨੇ, ਉਹ ਨਹੀਂ ਹੋਏਗਾ, ਗੋਡੇ ਗਿੱਟੇ ਮਜ਼ਬੂਤ ਹੋਣਗੇ। ਜੋ ਇਸ ਤਰ੍ਹਾਂ ਕਰੋਗੇ ਤਾਂ ਸਰੀਰ ਬਹੁਤ ਹੀ ਜ਼ਿਆਦਾ ਸਵਸਥ ਰਹੇਗਾ। ਜੇਕਰ ਤੁਸੀਂ ਆਟੇ, ਲੂਣ ਤੇ ਇਹਨੂੰ ਪਾਣੀ ਦਾ ਸਿਰਫ ਇੰਨਾ ਕੁ ਸਹੀ ਤਰੀਕੇ ਨਾਲ ਇਸਤੇਮਾਲ ਕਰ ਲਿਆ ਤੇ ਤੁਹਾਡੀ ਦਿਨ ਦੁਗਣੀ ਤੇ ਰਾਤ ਚੌਗੁਣੀ ਆਪੇ ਤਰੱਕੀ ਹੋ ਜਾਏਗੀ। ਜਦੋਂ ਸਰੀਰ ਠੀਕ ਹੋਇਆ ਆਪਣਾ, ਫਿਰ ਤੁਸੀਂ ਉੱਦਮ ਕਰੋਗੇ ਤੇ ਉੱਦਮ ਦੇ ਨਾਲ ਫਿਰ ਮਿਹਨਤ ਦੇ ਨਾਲ ਤੁਹਾਡੇ ਘਰ ਹਰ ਸ਼ੈ ਬਰਕਤ ਆਪੇ ਹੀ ਆਵੇਗੀ। ਤੁਹਾਡੀ ਔਲਾਦ ਜਿਹੜੀ ਹੈ, ਜਦੋਂ ਸਹੀ ਤਰੀਕੇ ਨਾਲ ਖਾਏ ਪੀਏਗੀ ਤੇ ਆਪੇ ਫਿਰ ਅੱਗੇ ਵੱਧਦੀ ਜਾਏਗੀ। ਜਿਹਨੇ ਇਹ ਜੁਗਤ ਘਰ ਕਰ ਲਈ, ਉਹਦਾ ਪਰਿਵਾਰ ਹਮੇਸ਼ਾ ਸਵਸਥ ਰਹੇਗਾ ਤੇ ਆਪੇ ਫਿਰ ਬਰਕਤ ਦੇ ਨਵੇਂ ਰਾਹ ਖੁੱਲਣਗੇ।